नगर council Khanna green city clean city के तहत जीटी रोड khanna को अतिक्रमण मुक्त कराने के लिए बड़े स्तर पर स्वच्छ अभियान चलाया जा रहा है। वहीं khanna के बस स्टैंड पर मैडम परमजीत कौर द्वारा नाजायज कब्जों के खिलाफ मुहिम चलाई गई, जिसमें देखा गया कि बस स्टैंड के बीच एक फल फ्रूट वाले ने अपनी रेहड़ी लगाकर फ्रूट बेच रहा था। जब उससे बातचीत की गई तो उसने बताया कि वह बस स्टैंड के ठेकेदार को रेहड़ी खड़ी करने के लिए पैसे देता है और बस स्टैंड पर ट्रक वगैरह भी पार्किंग में खड़े रहते हैं।
ਦੇ ਦਿਓ, ਅਸੀਂ ਕੱਲ੍ਹ ਨੂੰ ਲਗਵਾ ਲੈਣੇ ਮੈਡਮ ਜੀ।
ਮੈਂ ਤਾਂ ਇੱਕ ਇੱਕ ਦਿਨ ਦਿੰਦੇ ਫਿਰ ਪਾਗਲ ਹੋਈ ਪਈ ਆ। ਦੋ ਮਹੀਨੇ ਦੀ ਦੋ ਮਹੀਨੇ ਹੋ ਗਏ।
ਇੱਕ ਦਿਨ ਦੇ ਦਿਓ ਮੈਡਮ ਸਾਨੂੰ ਅੱਜ ਦਾ ਬਸ। ਕੱਲ੍ਹ ਨੂੰ ਅਸੀਂ ਮੈਡਮ ਤੁਹਾਡੇ ਮੂਹਰੇ ਕਰਵਾਉਣਾ ਸ਼ੁਰੂ ਕਰ ਦੇਣਾ ਕੱਲ੍ਹ ਨੂੰ। ਕੱਲ੍ਹ ਕੱਲ੍ਹ ਭਰਿਆ ਗਿਆ ਨਾਮ ਜੀ ਜੀ ਕੱਲ੍ਹ ਨੂੰ ਜੇ ਕਰਵਾਉਣੇ ਕਰਦਾ ਅਸੀਂ ਮੈਡਮ ਮੈਡਮ ਜੀ ਬੇਨਤੀ ਕਰ ਰਹੇ ਹਾਂ, ਬੋਲੋ ਨਾ ਬੋਲੋ
ਆਏ ਨਾ ਸਮਾਨ ਚੱਕ ਕੇ ਟਰਾਲੀ 'ਚ ਰੱਖ।
ਕੋਈ ਨਹੀਂ, ਅਸੀਂ ਰੱਖ ਦਿੰਦੇ ਮੈਡਮ ਅੰਦਰ ਸਾਫ ਲਾ ਕੇ।
ਵੀਰੇ, ਚਲਾਨ ਤਾਂ ਕਰਾ ਦੇ ਪੰਜ ਸੌ ਦਾ, ਉਹਦਾ ਚਲਾਨ ਭਰਿਆ ਗਿਆ ਉਹਦਾ।
ਪਹਿਲਾਂ ਚਲਾਨ ਕਰਵਾ। ਆਏ ਤਾਂ ਨਹੀਂ, ਇਹ ਤਾਂ ਤੁਸੀਂ ਕਿੱਥੇ ਆ ਗਏ? ਇਹ ਤਾਂ ਹੋਰ ਲਵਾ ਲਈਏ ਸਗੋਂ, ਤੁਸੀਂ ਇੰਨਾ ਬਣਾ ਲਿਆ ਉਹ ਪੂਰਾ ਹੀ। ਉਹ ਰੇੜੀ ਕਿਹਦੀ ਖੜੀ ਆ? ਰੇੜੀ ਚੁਕਵਾ ਦਿਓ, ਨਾਲੇ ਉਹ ਕਿਹਦੀ ਆ?
ਹਾਂਜੀ ਹਾਂਜੀ, ਇਹ ਵੀ ਕਰਵਾ ਨਹੀਂ, ਉਹ ਆਪਣੇ ਲਾ ਦੇ ਕੱਲ੍ਹ ਨੂੰ ਤੁਹਾਨੂੰ ਮਿਲੂ ਮੈਡਮ ਕੋਈ ਵੀ ਹੋਊ।
ਉਹ ਵੀ ਤੁਹਾਡੀ ਆ। ਕਮਾਲ ਦੀ ਗੱਲ ਆ। ਸਾਰੀ ਅੱਧੀ ਰੋਡ ਤੇ ਤੁਸੀਂ ਰੋਕ ਲਈ।
ਤੁਸੀਂ ਜਿੰਨਾ ਕਹਿੰਦੇ ਮੈਡਮ ਉਨਾ ਕਰਵਾ ਦੇਣਾ।
ਕੋਈ ਉਹ ਨਹੀਂ ਜੀ, ਸਾਰਾ ਚੱਕ ਦੋ ਬਸ, ਮੈਂ ਨਹੀਂ ਕਹਿੰਦੀ ਕੁਛ ਵੀ। ਆਪਣਾ ਚੱਕ ਦੋ ਯਾਰ। ਕੋਰਟ ਦੀਆਂ ਹਦਾਇਤਾਂ ਨੇ, ਕੋਈ ਪਬਲਿਕ ਜਗ੍ਹਾ ਤੇ ਆਪਾਂ ਉਹ ਨਹੀਂ ਕਰ ਸਕਦੇ।
ਲੇਡੀ ਸਿੰਘਮ ਮੈਡਮ ਪਰਮਜੀਤ ਕੌਰ ਜੀ ਅੱਜ ਫੇਰ ਤੋਂ ਉਹੀ ਕਾਰਵਾਈ ਜੀਟੀਬੀ ਮਾਰਕੀਟ ਦੇ ਵਿੱਚ ਕਰਦੇ ਨੇ, ਕਿਉਂਕਿ ਪਿੱਛੇ ਜਿਹੇ ਲੋਕਾਂ ਦੇ ਵਿੱਚ ਇੱਕ ਗੱਲ ਸੀ ਕਿ ਜਿਹੜੇ।
नगर कौंसिल द्वारा उठाया गया सामान जो नाजायज कब्जे कर रहे थे khanna में बैठे हैं मंजा मार्केट में। आज नगर कौंसिल द्वारा फिर एक बार मुहिम चलाई गई नाजायज कब्जों के खिलाफ। कौंसिल के अधिकारियों द्वारा नाजायज कब्जों के सामान उठाते हुए कौंसिल अधिकारी।
ਓਏ ਹਰਕਤਾਂ ਤੋਂ ਬਾਜ਼ ਆ ਬੰਦਿਆਂ ਤੋਂ। ਉਹ ਦੁਕਾਨ ਦੇ ਤਾਂ ਸਾਰੇ ਦੁਕਾਨ ਬਾਹਰ ਕੱਢ ਲਈ ਤੁਸੀਂ, ਫੇਰ ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ। ਝੂਠ ਬੋਲਦੇ ਹੋ ਤੁਸੀਂ, ਜਗ੍ਹਾ ਨਹੀਂ ਹੈਗੀ ਤੁਹਾਡੇ ਕੋਲ। ਆ ਡੰਮੀਆਂ ਚੱਕ ਕੇ ਪਿੱਛੇ ਕਰ ਦੋ ਜੀ ਆਪਣੀਆਂ। ਤੁਹਾਨੂੰ ਪਹਿਲਾਂ ਕਿੰਨੀ ਵਾਰੀ ਵਾਰਨ ਦਿੱਤਾ ਵੀ ਡੰਮੀਆਂ ਨਾ ਬਾਹਰ ਲੈ ਕੇ ਆਓ। ਉਹਨਾਂ ਨੇ ਅੱਜ ਸਾਡੇ ਉਹ ਬੋਰਡ ਦੀਆਂ ਹਦਾਇਤਾਂ ਨੇ।
ਚਲੋ ਸਾਰਾ ਜਾਣਦਾ ਹੈ ਮੈਡਮ ਜੀ।
ਜਾਣਦੇ ਜੀ ਸਾਰਿਆਂ ਨੂੰ ਆਏ, ਸਾਰਾ ਸ਼ਹਿਰ ਹੀ ਜਾਣਦਾ।
ਨਹੀਂ ਮੈਂ ਮੈਡਮ ਪਲੀਜ਼, ਚਲੋ ਅੱਜ ਮੈਂ ਮੈਡਮ ਜੀ, ਮੈਂ ਤੁਹਾਡੇ ਪੈਸੇ ਲਾ ਨਹੀਂ ਮੈਡਮ ਪਲੀਜ਼ ਦੱਸੋ ਜੀ, ਚਲੋ ਸੌਰੀ।
ਹੋਰ ਨਾਮ ਬੋਲਣਾ
ਮੈਂ ਸਮਾਨ ਚੱਕ ਕੇ ਟਰਾਲੀ ਟਰਾਲੀ 'ਚ ਚੱਕਣਾ ਨਾ ਸਮਾਨ।
ਅੱਛਾ, ਮੈਂ ਕੱਲ ਕੱਲ ਹੀ ਲਾਂਦਾ, ਮੈਂ ਮੈਂ ਚੱਲਿਆ, ਮੈਂ ਚੱਲਿਆ ਚੱਲਿਆ ਮਾਤਾ ਜੀ, ਮੈਂ ਚੱਲਿਆ ਮੈਡਮ ਜੀ, ਸੌਰੀ। ਅੱਜ ਨਹੀਂ ਮੈਂ ਨਹੀਂ, ਚਲੋ ਐ ਨਾ ਕਰੋ ਜੀ, ਮੈਂ ਨਹੀਂ, ਮੈਂ ਚਲੋ ਮੈਂ ਚੱਲਿਆ, ਮੈਂ ਚੱਲਿਆ, ਚੱਲਿਆ,
ਐ ਆਵਾ ਦਾ ਕੰਡਾ ਚੱਕ
ਚੱਲ ਲੈ ਤੋਰ ਤੋਰ ਭੱਜ ਲੈ ਕੇ ਛੇਤੀ ਭੱਜ ਛੇਤੀ।
ਚੱਲਿਆ, ਚਲੋ ਚੱਲਿਆ, ਚੱਲ ਚੱਲਿਆ।
ਇਹ ਤਾਂ ਰੋਜ਼ ਇੱਥੋਂ ਚੱਕ ਕੇ ਉਹ ਭੱਜਦੇ ਨੇ, ਇੱਥੇ ਤੱਕ ਕੇ ਲੰਘਾ ਦੇ ਕੇ ਇੱਥੇ ਤੱਕ। ਇਹ ਚਲਾਨ ਕੱਟ ਦੇ ਇਹਨਾਂ ਦਾ, ਚਲਾਨ ਕੱਟ ਕੇ ਅੱਗੇ ਆ ਜਾ। ਚਲਾਨ ਕੱਟ ਕੇ ਅੱਗੇ ਇਹਨਾਂ ਨੇ ਤਾਂ ਜਗ੍ਹਾ ਹੀ ਇੰਨੀ ਛੱਡੀ ਹੁੰਦੀ ਆ, ਮੈਂ ਰੋਜ਼ ਹੀ ਆਉਂਦੀ ਆ ਉਰੇ। ਲੰਘਣ ਨੂੰ ਨੀ ਨਾ ਜਗ੍ਹਾ ਹੁੰਦੀ ਅੰਦਰ।
ਹਾਂਜੀ ਮੈਡਮ, ਜਿਹੜੀ ਅੱਜ ਤੁਸੀਂ ਮੁਹਿੰਮ ਚਲਾਈ ਹੋਈ ਹੈ ਨਜਾਇਜ਼ ਕਬਜ਼ੇ ਦੀ, ਕੀ ਕਹਿਣਾ ਚਾਹੁੰਦੇ ਹੋ? ਇਹ ਕਿੱਥੇ ਤੱਕ ਚੱਲੂ, ਕਦ ਤੱਕ ਚੱਲੂਗੀ?
ਅਸੀਂ ਇਹ ਮੁਹਿੰਮ ਪਿਛਲੇ ਦੋ ਮਹੀਨੇ ਤੋਂ ਚਲਾਈ ਹੋਈ ਆ ਜੀ। ਕਾਫੀ ਦੁਕਾਨਦਾਰਾਂ ਨੂੰ ਪਹਿਲਾਂ ਵੀ ਅਸੀਂ ਵ- ਤਕਰੀਬਨ ਡੇਲੀ ਆਉਂਦੇ ਹਾਂ, ਚਲਾਨ ਵੀ ਕੱਟੇ ਨੇ, ਪਰ ਜਿਹੜੇ ਨਹੀਂ ਸੁਧਰਦੇ ਹੈਗੇ ਉਹਨਾਂ ਦੇ ਦੁਬਾਰਾ ਤੋਂ ਚਲਾਨ। ਹੁਣ ਤਾਂ ਹਾਈ ਕੋਰਟ ਦੀਆਂ ਹਦਾਇਤਾਂ ਵੀ ਆ ਗਈਆਂ ਨੇ।
ਮੈਡਮ, ਐਕਚੁਅਲੀ ਹੋ ਕੀ ਰਿਹਾ, ਤੁਸੀਂ ਆ ਜਾਂਦੇ ਹੋ, ਚਲਾਉਂਦੇ ਹੋ, ਉਹ ਤੋਂ ਬਾਅਦ ਫਿਰ ਉਹੀ ਕੰਮ ਹੋ ਜਾਂਦਾ ਬਾਰ-ਬਾਰ।
ਨਹੀਂ ਜੀ, ਹੁਣ ਤਾਂ ਅਸੀਂ ਚਲਾਨ ਮੋਟੇ ਕੱਟਣੇ ਸ਼ੁਰੂ ਕਰਾਂਗੇ, ਪੰਜ ਪੰਜ ਹਜ਼ਾਰ ਦੇ, ਆਪੇ ਹਟਣਗੇ ਫਿਰ ਹੁਣ।
ਠੀਕ ਹੈ। ਇਹ ਤੋਂ ਇਲਾਵਾ ਤੁਸੀਂ ਹੋਰ ਕਿੱਥੇ ਜਾਣਾ ਤੁਹਾਡੀ ਟੀਮ ਨੇ ਅੱਜ?
ਅਸੀਂ ਚੱਲੇ ਹਾਂ ਜੀ ਜਿੱਥੇ ਤੱਕ ਅੱਜ ਜਾ ਸਕਦੇ ਹਾਂ, ਅੱਗੇ ਜੀਟੀ ਰੋਡ ਤੇ ਹੀ ਚੱਲੇ।
ਠੀਕ ਹੈ, ਠੀਕ ਹੈ, ਓਕੇ, thank you.